ਅੱਜ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਮਹਿੰਦਰਾ ਚਾਰ ਸੌ ਪਝੱਤਰ D I tractor ਆ, ਮਾਡਲ ਹੈਗਾ ਉੱਨੀ ਸੌ ਸਤਾਨਵੇਂ। ਮਗਰਲੇ ਟਾਇਰ ਟਰੈਕਟਰ ਦੇ ਹੈਗੇ ਆ ਮਿੱਤਰੋ ਪੈਂਹਠ ਪੈਸੇ, ਮੂਹਰਲੇ ਟਾਇਰ ਹੈਗੇ ਆ ਅੱਧੇ। ਟਰੈਕਟਰ ਮਿੱਤਰੋ ਸਾਰਾ ਓਰੀਜਨਲ ਆ, ਸੈਲਫ ਸਟਾਰਟ ਟਰੈਕਟਰ ਆ, ਰੈਮ ਟਰੈਕਟਰ ਦੇ ਉੱਚੇ ਮਾਡਲ ਵਾਲੇ ਲੱਗੇ ਆ, ਇੰਜਨ ਗੇਅਰ ਦਾ ਪੂਰਾ ਹੀ ਓਕੇ ਟਰੈਕਟਰ ਆ, ਵਾਹ ਕੇ ਲਿਆ ਸਕਦੇ ਹੋ। ਛੋਟੇ ਜ਼ਿਮੀਂਦਾਰ ਵਾਸਤੇ ਪੂਰਾ ਵਧੀਆ ਟਰੈਕਟਰ ਆ। ਵੇਖੋ ਪਲੇਟਾਂ ਪਲੂਟਾਂ ਉਵੇਂ ਲੱਗੀਆਂ, ਕੰਡੀਸ਼ਨ ਬਾਕੀ ਤੁਹਾਡੇ ਸਾਹਮਣੇ ਹੀ ਆ। ਸੈਲਫ ਸਟਾਰਟ ਆ, ਡਿਮਾਂਡ ਹੈਗੀ ਇੱਕ ਲੱਖ ਪਚਵੰਜਾ ਹਜ਼ਾਰ। ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ, ਫੁੱਲ ਮਾਨਤਾਨ ਕੀਤਾ ਜਾਊਗਾ। ਸਮਾਨ ਟਰੈਕਟਰ ਦੇ ਨਾਲ ਪੂਰਾ, ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ। ਟਰੈਕਟਰ ਮਾਲਕ ਵੀਰਾਂ ਵੱਲੋਂ ਇੰਨੀ ਗਾਰੰਟੀ ਆ, ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਇਹ ਟਰੈਕਟਰ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ, ਉੱਥੇ ਤੁਹਾਨੂੰ ਮਿਲ ਜੂਗਾ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।